ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਆਪਣੇ ਚੈਨਲ Sandhu Boutique Kotduna ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਮੈਂ ਅਮਨਦੀਪ ਕੌਰ। ਉਮੀਦ ਕਰਦੇ ਹਾਂ, ਆਸ ਕਰਦੇ ਹਾਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਜੋ ਸਾਡੇ ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ, ਜਿਨ੍ਹਾਂ ਨੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਰਿਕੁਐਸਟ ਹੈ ਵੀ ਸਭ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰੋ ਤਾਂ ਜੋ ਸਾਡੀ ਡੇਲੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਹੈ ਤੁਹਾਡੇ ਤੱਕ ਪਹੁੰਚ ਸਕੇ, ਤੁਸੀਂ ਵੀਡੀਓ ਨੂੰ ਆਸਾਨੀ ਨਾਲ ਦੇਖ ਸਕੋ। ਹਾਂਜੀ, ਚੱਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਕਮੈਂਟ ਕਰਕੇ ਸਾਡੇ ਸੂਟਾਂ ਡਿਜ਼ਾਈਨਾਂ ਬਾਰੇ ਸਾਨੂੰ ਜ਼ਰੂਰ ਦੱਸਿਆ ਕਰੋ ਤੁਹਾਨੂੰ ਕਿੱਦਾਂ ਦੇ ਲੱਗਦੇ ਨੇਗੇ। ਤੁਸੀਂ ਆਪਣਾ ਕਿਸੇ ਵੀ ਤਰ੍ਹਾਂ ਦਾ ਸੂਟ ਕਸਟਮਾਈਜ਼ ਕਰਵਾਉਣਾ ਹੈ, ਕਿਸੇ ਵੀ ਵਰਕ 'ਚ, ਕਿਸੇ ਵੀ ਫੈਬਰਿਕ ਦੇ ਵਿੱਚ, ਸਾਰੀ ਡਿਟੇਲ ਸਾਨੂੰ ਆਪਣੀ WhatsApp ਤੇ ਭੇਜ ਕੇ ਆਪਣਾ ਜਿਹੋ ਜਿਹਾ ਵੀ ਤੁਸੀਂ ਚਾਹੋ ਬੁਟੀਕ ਸੂਟ ਜਿਹੜਾ ਤਿਆਰ ਕਰਵਾ ਕੇ ਲੈ ਸਕਦੇ ਹੋ। ਹਰ ਇੱਕ ਤਰ੍ਹਾਂ ਦੇ ਆਪਣੇ ਕੋਲ ਫੈਬਰਿਕ, ਵਰਕ, ਜਿੱਦਾਂ ਦੇ ਵੀ ਤੁਸੀਂ ਸਟਿਚਿੰਗ ਵਗੈਰਾ ਚਾਹੋ, ਹਰ ਇੱਕ ਤਰ੍ਹਾਂ ਦਾ ਤੁਹਾਨੂੰ ਬੁਟੀਕ ਸਟਾਈਲ ਸੂਟ ਜਿਹੜਾ ਤਿਆਰ ਕਰਵਾ ਕੇ ਦਿੱਤਾ ਜਾਊਗਾ। ਹਾਂਜੀ, ਜਿਹੜੇ YouTube ਤੋਂ ਇਲਾਵਾ ਤੁਸੀਂ ਸਾਨੂੰ insta ਤੇ ਫੋਲੋ ਕਰੋ, sandhuboutique kotduna ਨਾਮ ਤੇ ਸਾਡੀ insta ID ਹੈ, ਡਿਸਕ੍ਰਿਪਸ਼ਨ ਵਿੱਚ ਤੁਹਾਨੂੰ ਲਿੰਕ ਮਿਲ ਜੂਗਾ, ਉੱਥੇ ਜਾ ਕੇ ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋ। ਆਪਣਾ ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ ਵਗੈਰਾ ਦੇਖ ਕੇ ਸਿਲੈਕਟ ਕਰਕੇ ਆਪਣਾ ਡਿਟੋ ਸੂਟ ਜਿਹੜਾ ਤਿਆਰ ਕਰਵਾ ਕੇ ਲੈ ਸਕਦੇ ਹੋ। ਤੁਸੀਂ ਆਪਣੀ ਡਿਜ਼ਾਈਨਿੰਗ ਵੀ ਦੱਸ ਕੇ ਆਪਣਾ ਸੂਟ ਤਿਆਰ ਕਰਵਾ ਸਕਦੇ ਹੋ, ਸਾਡੇ ਵਾਲੇ ਡਿਜ਼ਾਈਨ ਵੀ ਦੇਖ ਸਕਦੇ ਹੋ। ਹਾਂਜੀ, ਜਿਹੜੇ ਆਪਾਂ ਅੱਜ ਸੂਟ ਤੁਹਾਡੇ ਲਈ ਲੈ ਕੇ ਆਏ ਹਾਂ, ਬਹੁਤ ਸਾਰੀਆਂ ਭੈਣਾਂ ਦੀ ਡਿਮਾਂਡ ਦੇ ਉੱਪਰ ਆਪਾਂ 3-4 ਦਿਨ ਪਹਿਲਾਂ ਵੀਡੀਓ ਅਪਲੋਡ ਕੀਤੀ ਸੀਗੀ ਕੈਮਰਿਕ ਦੇ ਸੂਟਾਂ ਦੀ, ਹਨਾ, ਸੇਲ ਵਾਲਿਆਂ ਦੀ। ਬਹੁਤ ਹੀ ਆਪਾਂ ਸਸਤੇ ਸਸਤੇ ਸੂਟਾਂ ਦੀ ਜਿਹੜੀ ਆਪਾਂ ਸੇਲ ਲੈ ਕੇ ਆਏ ਸੀਗੇ ਤੇ ਉਹੀ ਆਪਾਂ ਦੁਬਾਰਾ ਉਹੋ ਜਿਹੇ ਸੂਟ ਹੋਰ ਲੈ ਕੇ ਆਏਗੇ, ਵਧੀਆ ਨਵੇਂ ਵਰਕ ਦੇ ਨਾਲ ਆਪਾਂ ਤਿਆਰ ਕਰਵਾਏ ਨੇਗੇ। ਤੇ ਜਿਵੇਂ ਤੁਹਾਨੂੰ ਸਾਡੀ ਉਹ ਵਾਲੀ ਵੀਡੀਓ ਨੂੰ ਤੁਸੀਂ ਭਰਵਾਂ ਹੁੰਗਾਰਾ ਦਿੱਤਾ, ਉਮੀਦ ਕਰਦੇ ਹਾਂ ਇਹ ਵਾਲੀ ਵੀਡੀਓ ਵੀ ਤੁਹਾਨੂੰ ਬਹੁਤ ਜ਼ਿਆਦਾ ਵਧੀਆ ਲੱਗੂਗੀ। ਤੇ ਹਾਂਜੀ, ਜਿੰਨੇ ਆਪਣੇ ਕੋਲ ਦੇਖੋ ਸਾਰੇ ਸੂਟ ਆਪਾਂ ਤੁਹਾਨੂੰ ਦਿਖਾਵਾਂਗੇ, ਸਾਰੇ ਤਿਆਰ ਨੇਗੇ। ਇਸ ਤੋਂ ਇਲਾਵਾ ਤੁਸੀਂ ਇਹਨਾਂ ਦੇ ਕੋਈ ਫੈਬਰਿਕ ਚੇਂਜ ਕਰਕੇ ਆਪਣਾ ਡਿਜ਼ਾਈਨ ਸੇਮ ਰੱਖ ਕੇ ਕਰਵਾ ਸਕਦੇ ਹੋ, ਕਿਉਂਕਿ ਕੈਮਰਿਕ ਦੇ ਵਿੱਚ ਕਲਰ ਆਪਾਂ ਨੂੰ ਬਹੁਤ ਘੱਟ ਮਿਲਦੇ ਨੇਗੇ। ਆਪਾਂ ਸੇਮ ਕਲਰ ਦੀ ਬਿਲਕੁਲ ਸ਼ੋਰਟ ਹੀ ਨਹੀਂ ਲੈਂਦੇ ਹੈਗੇ ਵੀ ਤੁਹਾਨੂੰ ਸੇਮ ਕਲਰ ਮਿਲ ਜੂਗਾ। ਇਸ ਲਈ ਜਿਹੜੇ ਸੂਟ ਆਪਾਂ ਤੁਹਾਨੂੰ ਦਿਖਾਵਾਂਗੇ ਉਹਨਾਂ ਦਾ ਰੇਟ ਤੁਸੀਂ ਚੈੱਕ ਕਰਕੇ ਸੇਮ ਟੂ ਸੇਮ ਆਪਣਾ ਸੂਟ ਜਿਹੜਾ ਤੁਸੀਂ ਆਪਣਾ ਜਿਹੜਾ ਖਰੀਦ ਸਕਦੇ ਹੋ। ਹਾਂਜੀ, ਉਮੀਦ ਕਰਦੇ ਤੁਹਾਨੂੰ ਸਾਰਿਆਂ ਨੂੰ ਜ਼ਰੂਰ ਪਸੰਦ ਆਉਣਗੇ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਦਿਖਾਉਣੇ ਆਪਣਾ ਪਹਿਲਾ ਸੂਟ ਹੈ। ਹਾਂਜੀ, ਦੇਖੋ ਜਿਹੜਾ ਪਹਿਲਾ ਸੂਟ ਆਪਣਾ ਬਹੁਤ ਸੋਹਣਾ ਆਪਣਾ ਲਾਈਟ ਸ਼ੇਡ ਹੈਗਾ ਇਹ ਕੈਮਰਿਕ ਦੀ। ਸਾਰੇ ਸੂਟਾਂ ਦੀ ਆਪਣੀ ਕੈਮਰਿਕ ਦੀ ਹੀ ਫੈਬਰਿਕ ਹੋਊਗੀ, ਕੈਮਰਿਕ ਫੈਬਰਿਕ ਤੇ ਹੀ ਆਪਣੇ ਤਿਆਰ ਨੇ ਸੂਟ। ਦੇਖੋ ਸਾਰੇ ਬਹੁਤ ਸੋਹਣਾ ਦੇਖੋ ਆਪਣੇ ਡਿਜ਼ਾਈਨ ਆ ਦੇ, ਇਹ ਲਓ ਜੀ, ਇਹ ਵਾਲਾ ਡਿਜ਼ਾਈਨ ਹੈਗਾ। ਆਰੀ ਤੇ ਮਸ਼ੀਨ ਦੇ ਮਿਕਸ ਨੇਗੇ ਸੂਟ ਆਪਣੇ। ਇਹ ਜਿਹੜਾ ਆਹ ਵਾਲਾ ਵਰਕ ਹੈ, ਜਿਹੜੇ ਸੈਂਟਰ ਪੈਨਲ ਨੇ ਇਹ ਆਰੀ ਨਾਲ ਨੇਗੇ। ਆਹ ਵਾਲਾ ਵਰਕ ਜਿਹੜਾ ਵਿੱਚ ਬਾਕਸ ਬਣੇ ਹੋਏ ਨੇ ਇਹ ਵੀ ਆਰੀ ਦਾ। ਜਿਹੜੇ ਆਪਣੇ ਸਾਈਡਾਂ ਦੇ ਉੱਪਰ ਵਰਕ ਹੋਇਆ ਹੈਗਾ, ਚਾਕਾਂ ਦੇ ਉੱਪਰ ਆਪਣਾ ਆਊਗਾ, ਫਲਾਰ ਆਉਣਗੇ, ਇਹ ਆਪਣੀ ਮਸ਼ੀਨ ਨਾਲ ਵਰਕ ਹੋਇਆ ਹੈਗਾ। ਬਹੁਤ ਹੀ ਸੋਹਣਾ ਆਪਣੇ ਸੋਬਰ ਸਰਦਾਰੀ ਸੂਟ ਬਣੇ ਹੋਏ ਨੇ ਅੱਜ ਵਾਲੇ। ਨਾ ਹੀ ਜ਼ਿਆਦਾ ਲਾਈਟ ਕਲਰ ਨੇ, ਨਾ ਹੀ ਜ਼ਿਆਦਾ ਡਾਰਕ ਕਲਰ ਨੇਗੇ। ਕਾਫੀ ਜ਼ਿਆਦਾ ਸੋਹਣੀ ਫਿਨਿਸ਼ਿੰਗ ਦੇ ਵਿੱਚ ਆਪਣੇ ਸੂਟ ਤਿਆਰ ਨੇਗੇ। ਤੇ ਇਹਦਾ ਤੁਸੀਂ ਪ੍ਰਾਈਸ ਚੈੱਕ ਕਰਕੇ ਆਪਣਾ ਲੈ ਸਕਦੇ ਹੋ। ਦੇਖੋ ਇਹ ਆਪਣਾ ਕੈਮਰਿਕ ਦਾ ਸੂਟ ਹੈ, ਇਦਾਂ ਫਰੰਟ ਤੇ ਸਾਰੀ ਸ਼ਰਟ ਤੇ ਵਰਕ ਆ ਗਿਆ ਇੰਨੇ ਹੈਵੀ ਵਰਕ ਵਾਲੇ ਸੂਟ ਨਾ ਤੁਸੀਂ ਕਿਤੋਂ ਮਰਜ਼ੀ ਦੇਖ ਲਿਓ, ਤੁਹਾਨੂੰ ਕੋਈ ਨਹੀਂ ਇੰਨਾ ਵਰਕ ਕੀਤਾ ਹੋਇਆ ਨਾ ਇੰਨੇ ਘੱਟ ਪ੍ਰਾਈਸ ਦੇ ਵਿੱਚ ਦਿੰਦਾ ਹੈਗਾ। ਤੇ ਆਪਾਂ ਤੁਹਾਨੂੰ ਮਤਲਬ ਦੇਖੋ, ਆਹ ਦੇਖੋ, ਹਿੱਪ ਤੱਕ ਵਰਕ ਹੋਇਆ ਹੈਗਾ ਸਾਰਾ ਵੱਡੇ ਫਲਾਰ ਦੇ ਨਾਲ। ਸਾਰੀ ਸ਼ਰਟ ਦੇ ਉੱਪਰ ਆਹ ਵਾਲਾ ਵਰਕ ਆਊਗਾ। ਆਰੀ ਤੇ ਮਸ਼ੀਨ ਦੇ ਮਿਕਸ ਨੇ, ਜ਼ਿਆਦਾਤਰ ਆਰੀ ਦਾ ਵਰਕ ਆਪਾਂ ਨੂੰ ਮਹਿੰਗਾ ਹੀ ਪੈਂਦਾ ਹੁੰਦਾ ਹੈਗਾ। ਹਾਂਜੀ, ਦੇਖੋ, ਆਹ ਬਾਂਹ ਦੇ ਉੱਪਰ ਆਊਗਾ ਵਰਕ, ਆਹ ਵਾਲਾ ਫਲਾਰ ਆ ਜਿਹੜਾ ਇਹ ਬਾਂਹ ਦੇ ਉੱਪਰ ਆਊਗਾ। ਨਾਲ ਤੁਹਾਨੂੰ ਸਾਰਿਆਂ ਦੇ ਦੁਪੱਟੇ ਮਿਲਣਗੇ, ਬਿਨਾਂ ਦੁਪੱਟੇ ਤੋਂ ਕੋਈ ਸੂਟ ਨਹੀਂ ਦਿੰਦੇ। ਨਾਲ ਦੇਖੋ ਕੋਟਾ ਦਾ ਦੁਪੱਟਾ ਇਹਦਾ, ਪਿਓਰ ਕੋਟਾ ਦਾ, ਆਪਾਂ ਨੂੰ ਸਾਰਾ ਟਾਈ ਡਾਈ ਹੋਇਆ ਹੈਗਾ, ਇਹ ਨਾਲ ਮਿਲੂਗਾ। ਪਿਓਰ ਕੋਟਾ ਦਾ ਦੁਪੱਟਾ ਹੈਗਾ। ਤੁਸੀਂ ਆਪਣਾ ਸੇਮ ਟੂ ਸੇਮ ਸੂਟ ਦੇਖੋ, ਆਪਣਾ ਸਕਰੀਨ ਦੇ ਉੱਪਰ ਪ੍ਰਾਈਸ ਆ ਰਿਹਾ ਹੈਗਾ, ਪ੍ਰਾਈਸ ਦੇਖ ਕੇ ਤੁਸੀਂ ਆਪਣਾ ਸੇਮ ਟੂ ਸੇਮ ਜਿਹੜਾ ਲੈ ਸਕਦੇ ਹੋ। ਹਾਂਜੀ, ਦੇਖੋ ਜਿਹੜਾ ਆਪਣਾ ਨੈਕਸਟ ਸੂਟ ਹੈਗਾ, ਇਹ ਵਾਲਾ ਆਪਣਾ ਲਾਈਟ ਜਿਹਾ ਪੀਚ ਕਲਰ ਆ, ਪੀਚ ਪਿੰਕ ਜਿਹਾ ਕਲਰ ਹੈਗਾ ਲਾਈਟ ਜਿਹਾ। ਇਹ ਵੀ ਆਪਣਾ ਆਰੀ ਦਾ ਸੂਟ ਹੈਗਾ, ਕੈਮਰਿਕ ਦੀ ਉਹ ਫੈਬਰਿਕ ਹੈ ਇਹਦੀ। ਬਹੁਤ ਸੋਹਣੇ ਸੋਹਣੇ ਵਰਕ ਹੋਏ ਹੋਏ ਨੇਗੇ ਆਪਣੇ ਸਾਰੇ ਸੂਟਾਂ ਤੇ, ਕੋਈ ਐ ਨਹੀਂ ਹੈਗਾ ਵੀ ਆਪਾਂ ਹਲਕੇ ਜਿਹਾ ਤੁਹਾਨੂੰ ਵਰਕ ਕਰਵਾ ਕੇ ਦੇਤਾ। ਕਾਫੀ ਜ਼ਿਆਦਾ ਸੋਹਣੀ ਫਿਨਿਸ਼ਿੰਗ ਦੇ ਵਿੱਚ ਸੂਟ ਨੇਗੇ ਆਪਣੇ। ਦੇਖੋ ਇਹਦਾ ਸਾਰਾ ਆਪਣਾ ਵਰਕ ਹੈ ਜਿਹੜਾ ਇਹ ਆਰੀ ਨਾਲ ਹੋਇਆ ਹੈਗਾ। ਸ਼ਰਟ ਦੇ ਫਰੰਟ ਤੇ ਸਾਰਾ ਵਰਕ ਆਊਗਾ, ਵਿਚਕਾਰ ਦੇਖੋ ਇਦਾਂ ਆਪਾਂ ਕੱਟ ਪਵਾ ਕੇ ਵੀ ਇਹਦਾ ਡਿਜ਼ਾਈਨ ਤਿਆਰ ਕਰਵਾ ਸਕਦੇ ਹਾਂ ਸਟਿਚਿੰਗ ਟਾਈਮ। ਸਾਰਾ ਦੇਖ ਕਿੰਨਾ ਦੇਖੋ ਹੈਵੀ ਵਰਕ ਹੈਗਾ, ਸਾਰੀ ਬੂਟੀਆਂ ਵਗੈਰਾ ਨੇ ਸਾਰੀਆਂ ਇਹ ਆਰੀ ਦਾ ਵਰਕ ਹੋਇਆ ਹੈਗਾ ਆਪਣੇ, ਜਿਹੜੇ ਥ੍ਰੈਡ ਨੇ ਵਿੱਚ ਸਾਰੇ ਆਰੀ ਨਾਲ ਨੇ। ਉੱਪਰ ਦੇਖਿਆ ਤਾਂ ਸੈਂਟਰ ਪੈਨਲ ਆ ਰਹੇ ਨੇ। ਬਹੁਤ ਜ਼ਿਆਦਾ ਸੋਹਣਾ ਵਰਕ ਹੋਇਆ ਹੈਗਾ ਆਪਣਾ ਸੂਟ ਦੇ ਉੱਪਰ। ਤੇ ਇੱਧਰ ਦੇਖੋ ਆਪਣਾ ਆ ਗਿਆ ਬਾਂਹ ਦਾ ਵਰਕ। ਬਾਂਹ ਦਾ ਵਰਕ ਵੀ ਤੁਹਾਨੂੰ ਪੂਰਾ ਵਧੀਆ ਮਿਲੂਗਾ। ਦੇਖੋ ਬਾਂਹ ਦਾ ਵਰਕ ਕਾਫੀ ਸੋਹਣਾ ਬਣਿਆ ਹੈਗਾ, ਸਾਰੇ ਫਰੰਟ ਦੇ ਉੱਪਰ ਕਾਫੀ ਸੋਹਣਾ ਵਰਕ ਹੈਗਾ। ਪੂਰੇ ਹੈਵੀ ਵਰਕ ਵਾਲੇ ਸੂਟ ਦਿਖਾ ਰਹੇ ਆਪਾਂ ਤੁਹਾਨੂੰ। ਇਹਦੇ ਨਾਲ ਪਿਓਰ ਕੋਟਾ ਦਾ ਦੁਪੱਟਾ, ਐਦਾਂ ਸਾਰਾ ਟਾਈ ਡਾਈ ਹੋਇਆ ਹੈ, ਸਾਰਾ ਦੁਪੱਟਾ ਟਾਈ ਡਾਈ ਹੋਇਆ ਹੈ, ਪਿਓਰ ਕੋਟਾ ਦਾ ਦੁਪੱਟਾ ਹੈਗਾ। ਤੁਸੀਂ ਆਪਣਾ ਸਕਰੀਨ ਦੇ ਉੱਪਰ ਪ੍ਰਾਈਸ ਚੈੱਕ ਕਰਕੇ ਸੇਮ ਟੂ ਸੇਮ ਸੂਟ ਆਪਣਾ ਲੈ ਸਕਦੇ ਹੋ। ਹਾਂਜੀ, ਦੇਖੋ ਜਿਹੜਾ ਆਪਣਾ ਨੈਕਸਟ ਹੈਗਾ, ਇਹ ਆਪਣਾ ਸਕਾਈ ਜਿਹਾ ਕਲਰ ਹੈਗਾ। ਇਹ ਵੀ ਆਪਣਾ ਆਰੀ ਵਰਕ ਦਾ ਸੂਟ ਹੈਗਾ, ਆਰੀ ਵਰਕ ਦਾ ਸੂਟ ਆ। ਦੇਖੋ ਐਦਾਂ ਦੇ ਸਾਰੇ ਫਰੰਟ ਦੇ ਉੱਪਰ ਬੂਟੀਆਂ ਨੇਗੀਆਂ, ਸਾਰੇ ਫਰੰਟ ਦੇ ਉੱਪਰ ਐਦਾਂ ਬੂਟੀਆਂ ਨੇ। ਇਹੋ ਜਿਹਾ ਆਪਾਂ ਸੂਟ ਤੁਹਾਨੂੰ ਪਹਿਲਾਂ ਵੀ ਇੱਕ ਦਿਖਾਇਆ ਸੀਗਾ ਮਹਿੰਦੀ ਕਲਰ ਦੇ ਵਿੱਚ, ਹੁਣ ਇਹ ਇੱਕ ਇਹ ਵਾਲੇ ਕਲਰ ਚ ਆਇਆ ਹੈਗਾ ਆਪਣੇ ਕੋਲ। ਸਾਰਾ ਆਰੀ ਨਾਲ ਦੇਖੋ ਇਹਦਾ ਬੂਟੀਆਂ ਪਈਆਂ ਨੇ ਸਾਰੇ ਫਰੰਟ ਦੇ ਉੱਪਰ। ਵਧੀਆ ਸੋਬਰ ਸਰਦਾਰੀ ਜਿਹੇ ਸੂਟ ਨੇ ਆਪਣੇ। ਕੋਈ ਵੀ ਆਪਾਂ ਇਦਾਂ ਦਾ ਸੂਟ ਨਹੀਂ ਤਿਆਰ ਕਰਵਾਇਆ ਜਿਹੜਾ ਆਪਾਂ ਗਰਮੀ ਦੇ ਵਿੱਚ ਵੀਅਰ ਨਾ ਕਰ ਸਕੀਏ ਜਾਂ ਭੈੜਾ ਲੱਗੇ, ਹਨਾ। ਸਾਰੇ ਸਰਦਾਰੀ ਜਿਹੇ ਪ੍ਰੋਫੈਸ਼ਨਲ ਜਿਹੀ ਲੁੱਕ ਵਾਲੇ ਸੂਟ ਨੇ। ਐਦਾਂ ਹੀ ਆਹੀ ਬੂਟੀਆਂ ਆਪਣੇ ਬਾਂਹ ਦੇ ਉੱਪਰ ਆ ਜਾਣਗੀਆਂ। ਨਾਲ ਪਿਓਰ ਕੋਟਾ ਦਾ ਦੁਪੱਟਾ, ਸਾਰਾ ਟਾਈ ਡਾਈ ਹੋਇਆ ਹੈ। ਦੇਖੋ ਇਦਾਂ ਤੁਹਾਨੂੰ ਦੁਪੱਟਾ ਮਿਲੂਗਾ। ਸੇਮ ਟੂ ਸੇਮ ਆਪਣਾ ਸੂਟ ਐਦਾਂ ਪ੍ਰਾਈਸ ਚੈੱਕ ਕਰਕੇ ਆਪਣਾ ਜਿਹੜਾ ਸੂਟ ਤੁਸੀਂ ਲੈ ਸਕਦੇ ਹੋ। ਹਾਂਜੀ, ਜਿਹੜਾ ਨੈਕਸਟ ਹੈਗਾ, ਇਹ ਆਪਣਾ ਸਕਿਨ ਕਲਰ ਦਾ ਸੂਟ ਹੈਗਾ। ਬਹੁਤ ਪਿਆਰਾ ਕਲਰ ਹੈਗਾ, ਵਰਕ ਵੀ ਬਹੁਤ ਜ਼ਿਆਦਾ ਸੋਹਣਾ ਹੋਇਆ ਹੋਇਆ ਤੇ ਸਕਿਨ ਕਲਰ ਦਾ ਸੂਟ ਆ। ਦੇਖੋ ਆਪਣਾ ਇਦਾਂ ਦੇਖੋ ਇਹ ਤੇ ਵਰਕ ਹੋਇਆ ਹੈਗਾ।
ਆਰੀ ਦਾ ਵਰਕ ਆ ਤੇ ਮਸ਼ੀਨ ਦਾ ਵਰਕ ਆ। ਆ ਜਿਹੜਾ ਸੈਂਟਰ ਪੈਨਲ ਵਾਲਾ ਵਰਕ ਆ, ਬਾਕਸਾਂ ਵਾਲਾ ਵਰਕ ਹੈਗਾ, ਇਹ ਆਪਣਾ ਸਾਰਾ ਆਰੀ ਚ ਹੈਗਾ ਤੇ ਜਿਹੜੇ ਆਪਣੇ ਫਲਾਰ ਬਣੇ ਹੋਏ ਨੇਗੇ, ਇਹ ਆਪਣਾ ਮਸ਼ੀਨ ਚ ਹੈਗਾ। ਬਹੁਤ ਜ਼ਿਆਦਾ ਸੋਹਣਾ ਕਲਰ ਆ, ਡਿਫਰੈਂਟ ਜਿਹੀ ਲੁੱਕ ਵਾਲੇ ਸੂਟ ਨੇ ਆਪਣੇ। ਇੰਨੇ ਹੈਵੀ ਵਰਕ ਵਾਲੇ ਤੁਹਾਨੂੰ ਕੋਈ ਬੁਟੀਕ ਤੇ ਤੁਹਾਨੂੰ ਕੋਈ ਵੀ ਇੰਨਾ ਹੈਵੀ ਵਰਕ ਵਾਲਾ ਸੂਟ ਤੁਹਾਨੂੰ ਇੰਨੇ ਘੱਟ ਪ੍ਰਾਈਸ ਦੇ ਵਿੱਚ ਨਹੀਂ ਦੇ ਸਕਦਾ ਹੈਗਾ, ਜਿੰਨਾ ਤੁਹਾਨੂੰ ਵਰਕ ਦਿਖਾ ਰਿਹਾ। ਬਿਲਕੁਲ ਜਾਂ ਵੇਲਾਂ ਬੂਲਾਂ ਜਿਹੀਆਂ ਪਾਈਆਂ ਹੋਣਗੀਆਂ, ਥੋੜੇ ਬਹੁਤ ਫਲਾਰ ਪਾਏ ਹੋਣਗੇ ਜਿਹੜੇ ਤੁਹਾਨੂੰ ਸੂਟ ਮਿਲਣਗੇ ਇੱਦਾਂ। ਦੇਖੋ, ਇਹ ਆਪਣਾ ਇੱਕ ਫਲਾਰ ਆ ਗਿਆ ਇੱਦਾਂ, ਆਹ ਵਾਲਾ ਫਲਾਰ ਇਹਦਾ ਬਾਂਹ ਦੇ ਉੱਪਰ ਹੈਗਾ। ਬਹੁਤ ਜ਼ਿਆਦਾ ਸੋਹਣੇ ਆਪਣੇ ਸੂਟ ਨੇਗੇ। ਦੇਖੋ, ਨਾਲ ਕੋਟਾ ਦਾ ਦੁਪੱਟਾ ਗਾ, ਵਰਕ ਕਾਫੀ ਸੋਹਣਾ ਹੋਇਆ ਹੈ ਤੇ ਦੁਪੱਟਿਆਂ ਦੀ ਸਾਰੀ ਟਾਈ ਡਾਈ ਹੋਊਗੀ, ਟਾਈ ਡਾਈ ਦੁਪੱਟੇ। ਹੁਣ ਤੁਹਾਨੂੰ ਵੀ ਪਤਾ ਹੈਗਾ ਵੀ ਟਾਈ ਡਾਈ ਵਾਲਾ ਆਪਣਾ ਦੁਪੱਟਾ ਕਿੰਨਾ ਮਹਿੰਗਾ ਪੈਂਦਾ, ਕਿੰਨੀ ਮਹਿੰਗੀ ਟਾਈ ਡਾਈ ਹੁੰਦੀ ਹੈਗੀ ਨਾ। ਉਹ ਵੀ ਪਿਓਰ ਕੋਟਾ ਦਾ, ਪਿਓਰ ਕਾਟਨ ਆਪਣੀ ਸੂਟ ਹੈਗੀ ਕੈਮਰਿਕ ਦੀ ਤੇ ਮਸ਼ੀਨ ਤੇ ਆਰੀ ਦਾ ਆਪਣਾ ਮਿਕਸ ਆ। ਕਾਫੀ ਸੋਹਣਾ ਸੂਟ ਆ, ਪ੍ਰਾਈਸ ਚੈੱਕ ਕਰਕੇ ਆਪਣਾ ਸੇਮ ਟੂ ਸੇਮ ਸੂਟ ਆਪਣਾ ਜਿਹੜਾ ਤੁਸੀਂ ਲੈ ਸਕਦੇ ਹੋ। ਹਾਂਜੀ, ਦੇਖੋ ਜਿਹੜਾ ਨੈਕਸਟ ਆਪਣਾ ਬਲੈਕ ਕਲਰ ਦੇ ਵਿੱਚ ਹੈਗਾ, ਬਹੁਤ ਪਿਆਰਾ ਸੂਟ ਹੈ ਇਹ ਵੀ ਆਪਣਾ। ਕਾਫੀ ਸੋਹਣੇ ਸੂਟ ਨੇ ਅੱਜ ਵਾਲੇ ਤਾਂ ਆਪਣੇ ਸਾਰੇ। ਇਹ ਵੀ ਆਪਣਾ ਕੈਮਰਿਕ ਦਾ ਸੂਟ ਆ, ਦੇਖੋ ਕਾਫੀ ਸੋਹਣਾ ਵਰਕ ਆ। ਦੇਖੋ, ਬਲੈਕ ਕਲਰ ਦਾ ਸੂਟ ਆ ਆਪਣਾ, ਬਲੈਕ ਕਲਰ ਦਾ ਸੂਟ ਆ। ਤੇ ਇਹ ਆਪਣਾ ਆਰੀ ਤੇ ਮਸ਼ੀਨ ਦਾ। ਇਹ ਵੀ ਜਿਹੜੇ ਆਹ ਵਾਈਟ ਕਲਰ ਦੇ ਨਾਲ, ਆਫ ਵਾਈਟ ਦੇ ਨਾਲ ਵੇਲਾਂ ਨੇਗੀਆਂ, ਇਹ ਆਪਣਾ ਜਿਹੜਾ ਆਰੀ ਨਾਲ ਨੇਗੀਆਂ ਤੇ ਵਿੱਚ ਜਿਹੜੀਆਂ ਬੂਟੀਆਂ ਨੇਗੀਆਂ, ਇਹ ਮਸ਼ੀਨ ਵਰਕ ਆ। ਤੇ ਉਦੋਂ ਬਾਅਦ ਤੁਸੀਂ ਆਹ ਫਲਾਰ ਦੇਖੋ, ਇਹ ਆਪਣੀ ਨੈਕ ਦੇ ਨੀਚੇ ਆ ਜਾਊਗਾ। ਇਹ ਵਾਲਾ ਫਲਾਰ ਕਾਫੀ ਵੱਡਾ ਫਲਾਰ ਆ, ਦੇਖੋ ਆਰੀ ਮਸ਼ੀਨ ਦਾ ਮਿਕਸ ਬਣਾਇਆ ਹੋਇਆ ਹੈਗਾ, ਕਾਫੀ ਵੱਡਾ ਫਲਾਰ ਹੈ ਇਹਦਾ, ਇਹ ਨੈਕ ਦੇ ਨੀਚੇ ਆ ਜਾਊਗਾ। ਕਾਫੀ ਸੋਹਣਾ ਦੇਖੋ ਖੂਬਸੂਰਤ ਸੂਟ ਆ ਆਪਣਾ, ਇੰਨੀ ਸੋਹਣੀ ਡਿਜ਼ਾਈਨਰ ਦੀ ਲੁੱਕ ਵਾਲਾ ਸੂਟ ਆ ਆਪਣਾ ਇਹ। ਨਾਲ ਦੇਖੋ ਇਹਦੇ ਆਪਾਂ ਨੂੰ ਬਾਂਹ ਦੇ ਉੱਪਰ ਵਰਕ ਮਿਲੂਗਾ। ਆਹ ਵਾਲੇ ਜਿਹੜੇ ਫਲਾਰ ਨੇਗੇ, ਇਹ ਆਪਾਂ ਨੂੰ ਬਾਂਹ ਦੇ ਉੱਪਰ ਮਿਲਣਗੇ ਬੂਟੀਆਂ। ਤੇ ਨਾਲ ਇਹਦੇ ਪਿਓਰ ਕੋਟਾ ਦਾ ਦੁਪੱਟਾ, ਸਾਰੇ ਦੁਪੱਟੇ ਦੇ ਵਿੱਚ ਦੇਖੋ ਇਹ ਵੀ ਟਾਈ ਡਾਈ ਹੋਈ ਹੋਈ ਹੈ, ਜੈਪੁਰੀ ਡਾਟਸ ਦੀ ਟਾਈ ਡਾਈ ਹੋਈ। ਕਿੰਨਾ ਸੋਹਣਾ ਦੇਖੋ ਸੂਟ ਹੈ, ਬੁਟੀਕ ਸਟਾਈਲ ਸੂਟ ਤੁਸੀਂ ਆਪਣੇ ਬਹੁਤ ਹੀ ਜ਼ਿਆਦਾ ਘੱਟ ਰੇਟ ਦੇ ਵਿੱਚ ਐਦਾਂ ਤੁਸੀਂ ਲੈ ਸਕਦੇ ਹੋ। ਕਾਫੀ ਸੋਹਣਾ ਖੂਬਸੂਰਤ ਸੂਟ ਆ ਆਪਣਾ, ਰੇਟ ਚੈੱਕ ਕਰਕੇ ਇਹਦਾ ਤੁਸੀਂ ਆਪਣਾ ਸੂਟ ਜਿਹੜਾ ਲੈ ਸਕਦੇ ਹੋ। ਲਾਈਟ ਜਿਹਾ ਪੀਚ ਕਲਰ ਆ ਦੇਖੋ ਆਪਣੇ ਸੂਟ ਦਾ। ਤੇ ਦੇਖੋ ਇਦਾਂ ਆਪਣਾ ਆਰੀ ਉਹਦਾ ਮਸ਼ੀਨ ਦਾ ਹੀ ਮਿਕਸ ਸੂਟ ਹੋਇਆ ਹੈਗਾ। ਇਦਾਂ ਨੀਚੇ ਘੇਰੇ ਦੇ ਉੱਪਰ ਵਰਕ ਆ ਗਿਆ, ਦੋ ਵੇਲਾਂ ਨੇ ਦੇਖੋ ਜਿਹੜੀਆਂ ਇਹ ਆਪਣੀਆਂ ਆਰੀ ਨਾਲ ਨੇ, ਵਿੱਚ ਫਲਾਰ ਨੇਗੇ, ਇਦਾਂ ਸੈਂਟਰ ਪੈਨਲ ਆ ਗਏ, ਇਦਾਂ ਸੈਂਟਰ ਪੈਨਲ ਨੇ ਤੇ ਵਿਚਕਾਰ ਦੇਖੋ ਇਦਾਂ ਬੂਟੇ ਆ ਗਏ ਇਦਾਂ, ਇਹ ਮਸ਼ੀਨ ਨਾਲ ਸਾਰੇ। ਤੇ ਇੱਧਰ ਆ ਗਿਆ ਦੇਖੋ, ਇਹ ਵਾਲਾ ਆ ਗਿਆ ਬਾਂਹ ਤੇ ਵਰਕ। ਕਾਫੀ ਸੋਹਣਾ ਸੂਟ ਹੈਗਾ, ਕਲਰ ਹੈਗਾ, ਵਰਕ ਹੈਗਾ, ਸਾਰੇ ਹੀ ਖੂਬਸੂਰਤ ਸੂਟ ਆ। ਦੇਖੋ ਨਾਲ ਕੋਟਾ ਦਾ ਦੁਪੱਟਾ ਕਿੰਨਾ ਸੋਹਣਾ ਡਾਈ ਕੀਤਾ ਹੋਇਆ ਹੈਗਾ।
ਬਹੁਤ ਸੋਹਣਾ ਸੂਟ ਆਪਣਾ ਇਹ। ਆਰੀ ਮਸ਼ੀਨ ਦਾ ਆਪਣਾ ਮਿਕਸ ਹੈਗਾ ਸੂਟ। ਤੁਸੀਂ ਇਹ ਵੀ ਆਪਣਾ ਪ੍ਰਾਈਸ ਚੈੱਕ ਕਰਕੇ ਸੇਮ। ਹਾਂਜੀ, ਜਿਹੜਾ ਆਪਣਾ ਇਹ ਸੂਟ ਆ ਦੇਖੋ, ਇਹ ਆਪਣਾ ਬਹੁਤ ਸੋਹਣਾ ਕਲਰ ਹੈਗਾ, ਡਾਰਕ ਸਕਿਨ ਕਲਰ ਹੈ ਇਹਦਾ, ਕਾਫੀ ਸੋਹਣਾ ਕਲਰ ਆ। ਇਹ ਵੀ ਆਪਣਾ ਆਰੀ ਮਸ਼ੀਨ ਦਾ ਹੈਗਾ। ਇਦਾਂ ਵੇਲਾਂ ਬਣੀਆਂ ਹੋਈਆਂ ਨੇ ਦੇਖੋ, ਵਿੱਚ ਬੂਟੀਆਂ ਨੇ, ਇਦਾਂ ਵਿੱਚ ਫਲਾਰ ਆ ਜਾਣਗੇ, ਦੋ ਫਲਾਰ ਇਦਾਂ ਸੈਂਟਰ ਪੈਨਲ ਦੇ ਵਿਚਕਾਰ ਆ ਜਾਣਗੇ। ਬਹੁਤ ਕਾਫੀ ਸੋਹਣਾ ਸੂਟ ਆ ਦੇਖੋ ਆਪਣਾ ਇਦਾਂ। ਤੇ ਇਹ ਵੀ ਆਪਣਾ ਇਹਦੇ ਬਾਂਹ ਦੇ ਉੱਪਰ ਆਹ ਵਾਲਾ ਵਰਕ ਮਿਲੂਗਾ, ਇਹ ਬਾਂਹ ਦੇ ਉੱਪਰ ਆਊਗਾ। ਨਾਲ ਇਹਦੇ ਕੋਟਾ ਦਾ ਦੁਪੱਟਾ ਦੇਖੋ, ਇਦਾਂ ਟਾਈ ਡਾਈ ਹੋਇਆ ਹੋਇਆ। ਕਾਫੀ ਸੋਹਣੇ ਸੂਟ ਨੇ ਆਪਣੇ ਸਾਰੇ ਤਿਆਰ ਹੋਏ ਹੋਏ। ਜਿਹੜਾ ਕਲਰ ਤੁਹਾਨੂੰ ਪਸੰਦ ਹੋਇਆ, ਜਿਹੜਾ ਵਰਕ ਪਸੰਦ ਹੋਇਆ, ਤੁਸੀਂ ਸਾਰੇ ਸੂਟ ਦੇਖੋ ਆਪਣੇ ਕੋਲ ਤਿਆਰ ਨੇ ਇਸ ਟਾਈਮ। ਤੁਸੀਂ ਆਪਣਾ ਜਿਹੜਾ ਪ੍ਰਾਈਸ ਵਗੈਰਾ ਚੈੱਕ ਕਰਕੇ ਜਿਵੇਂ ਤੁਹਾਨੂੰ ਕੋਈ ਪਸੰਦ ਹੋਇਆ, ਉਸੇ ਅਕੋਰਡਿੰਗ ਤੁਸੀਂ ਆਪਣਾ ਸਾਰਾ ਜਿਹੜਾ ਸੂਟ ਆਪਣਾ ਰੇਟ ਚੈੱਕ ਕਰਕੇ ਲੈ ਸਕਦੇ ਹੋ। ਵਿਦ ਦੁਪੱਟਾ ਤੁਹਾਨੂੰ ਸੂਟ ਮਿਲੂ, ਕੈਮਰਿਕ ਕਾਟਨ ਦੇ ਸੂਟ ਨੇ। ਵਰਕ ਤੁਸੀਂ ਦੇਖ ਰਹੇ ਹੋਵੋਗੇ, ਸਾਰਾ ਵਰਕ ਤੁਹਾਨੂੰ ਪੂਰਾ ਨੀਟ ਕਲੀਨ ਮਿਲੂਗਾ, ਪੂਰਾ ਵਧੀਆ ਵਰਕ ਮਿਲੂਗਾ। ਆਪਣਾ ਰੇਟ ਦੇਖ ਕੇ ਇਹ ਵਾਲਾ ਸੂਟ ਸੇਮ ਟੂ ਸੇਮ ਲੈ ਸਕਦੇ ਹੋ ਆਪਣਾ। ਹਾਂ, ਜਿਹੜਾ ਨੈਕਸਟ ਆ ਆਪਣਾ ਮਹਿੰਦੀ ਕਲਰ ਦਾ ਸੂਟ ਹੈਗਾ, ਲਾਈਟ ਜਿਹਾ ਮਹਿੰਦੀ ਸ਼ੇਡ ਹੈ ਇਹਦਾ। ਕਾਫੀ ਸੋਹਣਾ ਦੇਖੋ ਆਪਣਾ ਇਹ ਵਰਕ ਹੋਇਆ ਹੈਗਾ, ਆਰੀ ਮਸ਼ੀਨ ਦਾ ਹੀ ਸੂਟ ਹੈਗਾ। ਤਿੰਨ ਲਾਈਨਾਂ ਦੇ ਉੱਪਰ ਤੱਕ ਜਾਣਗੀਆਂ ਇਦਾਂ ਦੇਖੋ, ਤਿੰਨ ਲਾਈਨਾਂ ਨੇ ਇਦਾਂ ਉੱਪਰ ਤੱਕ। ਇੱਕ ਫਲਾਰ ਇੱਧਰਲੀ ਘੇਰੇ ਦੇ ਉੱਪਰ ਆ ਜਾਊਗਾ, ਫਿਰ ਇੱਕ ਸੈਂਟਰ ਵਾਲੀ ਦੇ ਵਿੱਚ ਆ ਜਾਊਗਾ, ਇੱਕ ਇੱਧਰ ਵਾਲੇ ਦੇ ਵਿੱਚ। ਤਿੰਨ ਫਲਾਰ ਆਉਣਗੇ ਇਦਾਂ। ਜਿਹੜੇ ਲਾਈਨਾਂ ਨੇਗੀਆਂ ਇਹ ਸਾਰੀਆਂ, ਇਹਨੇ ਆਪਣੇ ਆਰੀ ਦੀਆਂ, ਜਿਹੜੇ ਫਲਾਰ ਨੇਗੇ ਆਹ ਵਾਲੇ ਬਣੇ ਹੋਏ, ਇਹ ਆਪਣੇ ਮਸ਼ੀਨ 'ਚ ਨੇਗੇ। ਕਾਫੀ ਸੋਹਣਾ ਡਿਜ਼ਾਈਨ ਆ ਦੇਖੋ ਇਹਦਾ ਵੀ, ਸੈਂਟਰ ਪੈਨਲ ਨਾਲ ਮਹਿੰਦੀ ਕਲਰ ਹੈਗਾ ਤੇ ਇਦਾਂ ਦੇਖੋ ਇਹਦੀ ਬਾਂਹ ਦੇ ਉੱਪਰ ਵਰਕ ਆਊਗਾ। ਹਾਂਜੀ, ਆਹ ਦੇਖੋ ਇਹਦੀ ਬਾਂਹ ਦੇ ਉੱਪਰ ਵਰਕ ਆਇਆ ਗਿਆ, ਇਹ ਬਾਂਹ ਵਾਲਾ ਵਰਕ ਹੈਗਾ, ਇਦਾਂ ਫਰੰਟ ਤੇ ਹੈਗਾ ਸ਼ਰਟ ਦੇ, ਬਹੁਤ ਸੋਹਣਾ ਵਰਕ ਆ ਦੇਖੋ ਇਹ ਵੀ ਆਪਣਾ। ਤੇ ਨਾਲ ਦੇਖੋ ਕੋਟਾ ਦਾ ਦੁਪੱਟਾ, ਸਾਰੇ ਕਲਰ ਪਾ ਕੇ ਆਪਾਂ ਨੇ ਡਾਈ ਕਰਵਾਇਆ ਹੋਇਆ ਵਾ। ਬਹੁਤ ਸੋਹਣਾ ਆਪਣਾ ਦੁਪੱਟਾ ਹੈਗਾ, ਸੂਟ ਹੈਗਾ। ਇਹਦਾ ਪ੍ਰਾਈਸ ਵੀ ਤੁਹਾਨੂੰ ਆਪਣਾ ਸਕਰੀਨ ਦੇ ਉੱਪਰ ਆ ਰਿਹਾ ਸਾਰੇ ਸੂਟਾਂ ਦਾ, ਹਨਾ। ਤੇ ਤੁਸੀਂ ਆਪਣਾ ਪ੍ਰਾਈਸ ਚੈੱਕ ਕਰਕੇ ਜਿਹਨੂੰ ਜਿਵੇਂ, ਹਨਾ, ਕਲਰ ਪਸੰਦ ਹੋਇਆ, ਸੂਟ ਪਸੰਦ ਹੋਇਆ, ਆਪਣਾ ਸੂਟ ਜਿਹੜਾ ਤੁਸੀਂ ਲੈ ਸਕਦੇ ਹੋ। ਹਾਂਜੀ, ਜਿਹੜਾ ਨੈਕਸਟ ਆ, ਇਹ ਆਪਣਾ ਬਲੈਕ ਕਲਰ ਦਾ ਹੈਗਾ, ਬਲੈਕ ਕਲਰ ਦਾ ਸੂਟ ਹੈਗਾ। ਕਾਫੀ ਸੋਹਣਾ ਵਰਕ ਹੋਇਆ ਹੈ ਦੇਖੋ। ਬਲੈਕ ਕਲਰ ਦਾ ਤਾਂ ਵੈਸੇ ਸਾਰੇ ਸਾਰੇ ਥ੍ਰੈਡ ਨੇ ਜਿਹੜੇ ਜੱਚਦੇ ਹੁੰਦੇ ਨੇ ਬਲੈਕ ਕਲਰ ਦੇ ਉੱਪਰ ਤਾਂ। ਦੇਖੋ, ਕੈਮਰਿਕ ਦੀ ਫੈਬਰਿਕ ਆਪਣੀ ਤੇ ਇਹ ਵੀ ਆਪਣਾ ਆਰੀ ਮਸ਼ੀਨ ਦਾ ਹੈਗਾ। ਇਹਦੇ ਵੀ ਦੇਖੋ ਮੈਂ ਤਿੰਨ ਲਾਈਨਾਂ ਨੇ, ਜਿਹੜਾ ਆਪਾਂ ਤੁਹਾਨੂੰ ਗ੍ਰੀਨ ਦਿਖਾਇਆ ਹੈਗਾ, ਉਹੀ ਆਪਣਾ ਇਹ ਬਲੈਕ ਕਲਰ ਤੇ ਡਿਜ਼ਾਈਨ ਹੋਇਆ ਹੋਇਆ ਹੈਗਾ। ਤਿੰਨ ਲਾਈਨਾਂ ਇੱਧਰ ਆਫ ਵਾਈਟ ਦੇ ਨਾਲ ਨੇ ਤੇ ਆਹ ਆਪਣੇ ਜਿਹੜੇ ਮਸ਼ੀਨ ਨਾਲ ਫਲਾਰ ਨੇ, ਇਹਦਾ ਮਸ਼ੀਨ ਨਾਲ ਫਲਾਰ ਬਣੇ ਹੋਏ ਨੇ। ਤੇ ਨਾਲ ਦੇਖੋ ਕੋਟਾ ਦਾ ਦੁਪੱਟਾ, ਜੈਪੁਰੀ ਡਾਟਸ ਪਾ ਕੇ ਆਪਾਂ ਨੇ ਡਾਈ ਕਰਵਾਇਆ ਹੈ। ਕਾਫੀ ਸੋਹਣਾ ਦੇਖੋ ਸੂਟ ਆਪਣਾ, ਖੂਬਸੂਰਤ ਸੂਟ ਹੈਗਾ। ਤੁਸੀਂ ਆਪਣਾ ਸੇਮ ਟੂ ਸੇਮ ਇਹ ਵਾਲਾ ਸੂਟ ਜਿਵੇਂ ਤੁਹਾਨੂੰ ਪਸੰਦ ਹੋਇਆ, ਉਸੇ ਅਕੋਰਡਿੰਗ ਤੁਸੀਂ ਆਪਣਾ ਸਾਰਾ ਡਿਜ਼ਾਈਨ ਵਗੈਰਾ ਦੇਖ ਕੇ, ਹਨਾ, ਕਲਰ ਦੇਖ ਕੇ, ਜਿਹੜਾ ਤੁਹਾਨੂੰ ਸੂਟ ਜੱਚਦਾ ਹੋਇਆ, ਰੇਟ ਦੇਖ ਕੇ ਆਪਣਾ ਜਿਹੜਾ ਸੂਟ ਆ ਸੇਮ ਟੂ ਸੇਮ ਜਿਹੜਾ ਲੈ ਸਕਦੇ ਹੋ। ਹਾਂਜੀ, ਜਿਹੜਾ ਨੈਕਸਟ ਆਪਣਾ, ਇਹ ਵੀ ਆਪਣਾ ਕੈਮਰਿਕ ਕਾਟਨ ਦੇ ਸੂਟ ਹੈਗਾ।
ਕੈਮਰਿਕ ਕਾਟਨ ਦਾ ਸੂਟ ਆ, ਦੇਖੋ ਇੱਕ ਥ੍ਰੈਡ ਦੇ ਨਾਲ ਇਹ ਤੇ ਵਰਕ ਹੋਇਆ ਹੈਗਾ। ਇਹ ਵਾਲਾ ਘੇਰੇ ਵਾਲਾ ਵਰਕ ਆ, ਦੇਖੋ ਇੱਕ ਥ੍ਰੈਡ ਦੇ ਨਾਲ ਮਸ਼ੀਨ ਵਰਕ ਦੇ ਨਾਲ ਵਰਕ ਹੋਇਆ ਹੈ। ਬਲੈਕ ਕਲਰ ਦੇ ਸਕਾਈ, ਲਾਈਟ ਸਕਾਈ ਕਲਰ ਹੈਗਾ ਸੂਟ ਦਾ ਤੇ ਉੱਪਰ ਬਲੈਕ ਥ੍ਰੈਡ ਦੇ ਨਾਲ ਆਪਣਾ ਜਿਹੜਾ ਇਹ ਵਰਕ ਹੋਇਆ ਹੈਗਾ। ਇਹ ਸਿਰਫ ਘੇਰੇ ਦੇ ਉੱਪਰ ਬਾਰਡਰ ਵਾਲਾ ਵਰਕ ਹੈਗਾ, ਘੇਰੇ ਦੇ ਉੱਪਰ ਬਾਰਡਰ। ਇਹੀ ਸੇਮ ਆਪਾਂ ਨੂੰ ਬਾਂਹ ਦੇ ਉੱਪਰ ਮਿਲੂਗਾ, ਇਹਦੇ ਸੇਮ ਟੂ ਸੇਮ ਬਾਂਹ ਦੇ ਉੱਪਰ ਹੈਗਾ। ਜਿਹੜਾ ਘੇਰੇ ਦੇ ਉੱਪਰ ਆ ਉਹੀ ਬਾਂਹ ਦੇ ਉੱਪਰ ਆ। ਨਾਲ ਪਿਓਰ ਸ਼ਿਫੋਨ ਦਾ ਦੁਪੱਟਾ ਦੇਖੋ, ਐਵੇਂ ਆਪਾਂ ਨੇ ਡਾਈ ਕਰਵਾਇਆ ਹੋਇਆ, ਸਾਰਾ ਟਾਈ ਡਾਈ ਹੋਇਆ ਹੋਇਆ ਪਿਓਰ ਸ਼ਿਫੋਨ ਦਾ ਦੁਪੱਟਾ। ਬਹੁਤ ਸੋਹਣਾ ਸੂਟ ਹੈਗਾ। ਤੁਸੀਂ ਆਪਣਾ ਪ੍ਰਾਈਸ ਚੈੱਕ ਕਰਕੇ ਨਾ ਸੇਮ ਟੂ ਸੇਮ ਸੂਟ ਜਿਹੜਾ ਤੁਸੀਂ ਆਪਣਾ ਲੈ ਸਕਦੇ ਹੋ। ਹਾਂਜੀ, ਜਿਹੜਾ ਨੈਕਸਟ ਆਪਣਾ, ਇਹ ਵੀ ਆਪਣਾ ਕੈਮਰਿਕ ਕਾਟਨ ਦਾ ਸੂਟ ਹੈਗਾ, ਲਵੈਂਡਰ ਕਲਰ ਹੈ ਇਹਦਾ, ਲਵੈਂਡਰ ਕਲਰ ਆ ਤੇ ਕੈਮਰਿਕ ਕਾਟਨ ਦੀ ਇਹਦੀ ਫੈਬਰਿਕ ਹੈ। ਇਹ ਵਾਲਾ ਤੇ ਵਰਕ ਆ। ਪਹਿਲਾਂ ਆਪਾਂ ਤੁਹਾਨੂੰ ਇਹਦੇ ਨਾਲ ਦਾ ਸੂਟ ਤੁਹਾਨੂੰ ਆਪਾਂ ਪਹਿਲਾਂ ਵਾਲੀ ਵੀਡੀਓ 'ਚ ਦਿਖਾਇਆ ਸੀਗਾ। ਇਹ ਆਪਣੇ ਦੋ ਤਿੰਨ ਚਾਰ ਸੂਟ ਬਣ ਕੇ ਆਏ ਸੀ ਸੇਮ ਟੂ ਸੇਮ। ਦੇਖੋ ਇਹ ਵਾਲਾ ਆ ਗਿਆ, ਬੇਲ ਆ ਗਈ ਤੇ ਇਹਦਾ ਉਹ ਬੇਲ ਜਿਹਾ ਆ ਗਿਆ, ਇੱਕ ਹਿੱਪ ਤੇ ਆਊਗੀ, ਇੱਕ ਘੇਰੇ ਦੇ ਉੱਪਰ ਆਊਗੀ ਤੇ ਐਵੇਂ ਬੇਲ ਇਹਦੀ ਬਾਂਹ ਦੇ ਉੱਪਰ ਬਣੀ ਹੋਈ ਹੈ। ਨਾਲ ਇਹਦੇ ਪਿਓਰ ਦਾ ਦੁਪੱਟਾ ਦੇਖੋ, ਸਾਰਾ ਟਾਈ ਡਾਈ ਹੋਇਆ ਹੋਇਆ ਹੈਗਾ। ਇਹਦਾ ਵੀ ਆਪਾਂ ਨੂੰ ਤੁਹਾਨੂੰ ਸਕਰੀਨ ਦੇ ਉੱਪਰ ਜਿਹੜਾ ਪ੍ਰਾਈਸ ਆ ਰਿਹਾ ਹੈਗਾ, ਆਪਣਾ ਪ੍ਰਾਈਸ ਚੈੱਕ ਕਰਕੇ ਤੁਸੀਂ ਸੇਮ ਟੂ ਸੇਮ ਆਪਣਾ ਕਲਰ ਦੇ ਵਿੱਚ, ਸੇਮ ਕਲਰ ਦੇ ਵਿੱਚ, ਸੇਮ ਵਰਕ ਦੇ ਨਾਲ ਜਿਹੜਾ ਸੂਟ ਆ ਲੈ ਸਕਦੇ ਹੋ। ਹਾਂਜੀ, ਜਿਹੜਾ ਨੈਕਸਟ ਆਪਣਾ ਮਹਿੰਦੀ ਗ੍ਰੀਨ ਜਿਹਾ ਕਲਰ ਹੈਗਾ, ਉਹੀ ਆਪਣੀ ਫੈਬਰਿਕ। ਦੇਖੋ ਇਹਦਾ ਸੈਂਟਰ ਪੈਨਲ ਨਾਲ ਜਿਹੜੀ ਡਿਜ਼ਾਈਨਿੰਗ ਇਹਦੇ ਵਿੱਚ ਸੈਂਟਰ ਦੇ ਵਿੱਚ ਆਹ ਵਾਲੀ ਡਿਜ਼ਾਈਨਿੰਗ ਬਣੀ ਹੋਈ ਹੈ ਬੂਟਿਆਂ ਵਾਲੀ। ਉੱਪਰ ਤੱਕ ਦੇਖੋ ਇਹਦਾ ਸੈਂਟਰ ਪੈਨਲ ਆਉਣਗੇ, ਆਹ ਵਾਲੇ ਸੈਂਟਰ ਪੈਨਲ ਨੇ ਤੇ ਆਹ ਵਿੱਚ ਫਲਾਰ ਆ ਗਏ। ਇਹਦੀ ਬਾਂਹ ਦੇ ਉੱਪਰ ਵੀ ਵਰਕ ਮਿਲੂਗਾ ਆਪਾਂ ਨੂੰ। ਆਹ ਵੇਲ ਦੀ ਜਿਹੜੀ ਇਹ ਬਾਂਹ ਦੇ ਉੱਪਰ ਬਣੀ ਹੋਈ ਹੈ, ਕਾਫੀ ਸੋਹਣੀ ਦੇਖੋ ਗਰਲਿਸ਼ ਜਿਹੀ ਲੁੱਕ ਵਾਲੀ ਡਿਜ਼ਾਈਨਿੰਗ ਹੈਗੀ ਇਹ। ਸੈਂਟਰ ਦੇ ਵਿੱਚੋਂ ਆਹ ਸਾਰੀ ਡਿਜ਼ਾਈਨ ਸਟਾਰਟ ਹੋਊਗਾ, ਇੱਦਾਂ ਸਾਰਾ ਸ਼ਰਟ ਦੇ ਸੈਂਟਰ ਦੇ ਵਿੱਚ ਆਊਗਾ। ਨਾਲ ਦੇਖੋ ਪਿਓਰ ਸ਼ਿਫੋਨ ਦਾ ਦੁਪੱਟਾ, ਦੇਖੋ ਕਿੰਨੇ ਸੋਹਣੇ ਕਲਰ ਪਾ ਕੇ ਆਪਾਂ ਨੇ ਡਾਈ ਕਰਵਾਇਆ ਹੈਗਾ। ਕਾਫੀ ਸੋਹਣਾ ਖੂਬਸੂਰਤ ਆਪਣਾ ਸੂਟ ਬਣਿਆ ਹੋਇਆ ਹੈਗਾ। ਇਹਦਾ ਵੀ ਪ੍ਰਾਈਸ ਤੁਹਾਨੂੰ ਸਕਰੀਨ ਦੇ ਉੱਪਰ ਆ ਰਿਹਾ ਹੈਗਾ, ਆਪਣਾ ਪ੍ਰਾਈਸ ਦੇਖ ਕੇ ਤੁਸੀਂ ਸੂਟ ਆ ਜਿਹੜਾ ਲੈ ਸਕਦੇ ਹੋ। ਹਾਂਜੀ, ਇਹ ਸਨ ਆਪਣੇ ਅੱਜ ਵਾਲੇ ਸੂਟ ਸਾਰੇ। ਆਪਾਂ ਬੁਟੀਕ ਸਟਾਈਲ ਸੂਟ ਤੁਹਾਨੂੰ ਹਨਾ ਪ੍ਰਾਈਸ ਨਾਲ ਦੱਸ ਕੇ, ਕੈਮਰਿਕ ਕਾਟਨ ਦੇ ਵਿੱਚ ਨਾਲ ਦੁਪੱਟਿਆਂ ਦੇ ਟਾਈ ਡਾਈ ਦੇ ਸੇਮ ਟੂ ਸੇਮ ਤੁਹਾਨੂੰ ਸੂਟ ਆਪਾਂ ਪ੍ਰਾਈਸ ਦੱਸੇ ਨੇ ਸਾਰਿਆਂ ਦੇ। ਪ੍ਰਾਈਸ ਦੇਖ ਕੇ ਤੁਸੀਂ ਸੇਮ ਟੂ ਸੇਮ ਸੂਟ ਲੈ ਸਕਦੇ ਹੋਗੇ। ਜੇਕਰ ਤੁਸੀਂ ਇਹ ਡਿਜ਼ਾਈਨ ਆਪਣਾ ਕਿਸੇ ਹੋਰ ਫੈਬਰਿਕ ਤੇ ਕਰਾਉਣਾ ਚਾਹੋ, ਹਾਂਜੀ, ਸਾਰੀ ਡਿਟੇਲ ਤੁਸੀਂ ਆਪਣੀ WhatsApp ਤੇ ਭੇਜ ਕੇ ਆਪਣਾ ਜਿਹੜਾ ਸੂਟ ਆ ਬੁੱਕ ਕਰਵਾ ਕੇ ਰੱਖ ਸਕਦੇ ਹੋਗੇ। ਹਾਂਜੀ, ਸਕਰੀਨ ਦੇ ਉੱਪਰ ਸਾਡਾ WhatsApp number ਆਉਂਦਾ 6239168900। ਹਾਂਜੀ, ਸਾਡੀ ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਆਪਾਂ ਹੋਰ ਨਵੇਂ ਸੂਟਾਂ ਨਾਲ, ਨਵੀਂ ਕਲੈਕਸ਼ਨ ਨਾਲ, ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ।